ਸਤਿ ਸ੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਖਬਰ ਵਧੀਆ ਲੱਗੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦੇਣਾ। ਮਹਿਤਪੁਰ ਵਿੱਚ ਚੱਲ ਰਹੇ ਦੇਹ ਦੇਹ ਵਪਾਰ ਦੇ ਧੰਦੇ ਨੇ ਸ਼ਹਿਰ ਦਾ ਮਾਹੌਲ ਕੀਤਾ ਖਰਾਬ। ਸ਼ਹਿਰ ਵਾਸੀਆਂ ਵੱਲੋਂ ਕਈ ਵਾਰ ਪੁਲਿਸ ਨੂੰ ਸੂਚਿਤ ਕਰਨ ਤੇ ਨਹੀਂ ਹੋ ਰਿਹਾ ਮਸਲਾ ਹੱਲ। ਪੁਲਿਸ ਵੱਲੋਂ ਇਸ ਮਾਮਲੇ ਨੂੰ ਅਣਗੌਲਿਆ ਕਰਨਾ ਬਣ ਰਿਹਾ ਪ੍ਰਸ਼ਨ ਚਿੰਨ੍ਹ। ਮਹਿਤਪੁਰ, ਗਿਆਰਾਂ ਫਰਵਰੀ। ਮਹਿਤਪੁਰ ਵਿੱਚ ਸ਼ਰੇਆਮ ਦੇਹ ਵਪਾਰ ਦਾ ਧੰਦਾ ਚੱਲ ਰਿਹਾ ਹੈ, ਜਿਸ ਨੂੰ ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ, ਜਿਸ ਵਿੱਚ ਕੁਝ ਔਰਤਾਂ ਦਿਨ ਰਾਤ ਮਹਿਤਪੁਰ ਤੋਂ ਨਕੋਦਰ ਰੋਡ ਅਤੇ ਹੋਰ ਥਾਵਾਂ ਤੋਂ ਰੋਜ਼ਾਨਾ ਖੜਦੀਆਂ ਹਨ ਤੇ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਆਪਣਾ ਸ਼ਿਕਾਰ ਬਣਾਉਂਦੀਆਂ ਹਨ। ਜਿੱਥੇ ਰਾਹਗੀਰਾਂ ਨੂੰ ਇਹਨਾਂ ਔਰਤਾਂ ਵੱਲੋਂ ਪਰੇਸ਼ਾਨ ਕੀਤਾ ਹੋਇਆ, ਉੱਥੇ ਹੀ ਸ਼ਹਿਰ ਦਾ ਮਾਹੌਲ ਵੀ ਖਰਾਬ ਕੀਤਾ ਹੋਇਆ ਹੈ, ਜਿਸ ਦੇ ਨਾਲ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਸਕੂਲ ਦੇ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਉਹਨਾਂ ਮਾੜਾ ਅਸਰ ਪੈਂਦਾ ਹੈ। ਇਹ ਔਰਤਾਂ ਦਿਨ ਵੇਲੇ ਨਕੋਦਰ ਰੋਡ ਤੇ ਹੁੰਦੀਆਂ ਤੇ ਰਾਤ ਨੂੰ ਬੱਸ ਸਟੈਂਡ ਮਹਿਤਪੁਰ ਵਿਖੇ ਦੇਖੀਆਂ ਜਾ ਸਕਦੀਆਂ ਹਨ। ਸ਼ਹਿਰ ਦੇ ਵੱਖ-ਵੱਖ ਸਮਾਜਿਕ ਤੇ ਜਵਾਨੀ ਚਿੰਤਕਾਂ ਵੱਲੋਂ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨੂੰ ਵੀ ਕਈ ਵਾਰ ਸੂਚਿਤ ਕਰਨ ਤੇ ਸ਼ਿਕਾਇਤ ਕਰਨ ਤੇ ਵੀ ਪੁਲਿਸ ਵੱਲੋਂ ਇਹਨਾਂ ਉੱਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਜ਼ਿਕਰਯੋਗ ਹੈ ਕਿ ਇਹ ਔਰਤਾਂ ਨਸ਼ਾ ਕਰਨ ਦੀਆਂ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਲਈ ਇਹ ਗੈਰ ਸਮਾਜਿਕ ਕੰਮ ਕਰਦੀਆਂ ਹਨ। ਸ਼ਹਿਰ ਵਾਸੀਆਂ ਦਾ ਕਹਿਣਾ ਹੈ ਕਿ ਇਹ ਧੰਦਾ ਉਕਤ ਔਰਤਾਂ ਪਿਛਲੇ ਛੇ ਸੱਤ ਮਹੀਨਿਆਂ ਤੋਂ ਕਰ ਰਹੀਆਂ ਹਨ। ਪਹਿਲਾਂ ਪਹਿਲਾਂ ਇਹਨਾਂ ਔਰਤਾਂ ਦੀ ਗਿਣਤੀ ਦੋ ਤਿੰਨ ਦੀ ਸੀ ਤੇ ਹੁਣ ਇਹ ਝੁੰਡ ਬਣਾ ਕੇ ਫਿਰ ਰਹੀਆਂ ਹਨ। ਇਹ ਸਾਰਾ ਕੁਝ ਪੁਲਿਸ ਪ੍ਰਸ਼ਾਸਨ ਤੇ ਹੋਰ ਲੋਕਲ ਪ੍ਰਸ਼ਾਸਨ ਦੀਆਂ ਅੱਖਾਂ ਸਾਹਮਣੇ ਹੋ ਰਿਹਾ ਹੈ, ਪਰ ਪ੍ਰਸ਼ਾਸਨ ਇਹਨਾਂ ਨੂੰ ਨਕੇਲ ਪਾਉਣ ਵਿੱਚ ਨਾਕਾਮਯਾਬ ਹੈ। ਨਕੋਦਰ ਰੋਡ ਤੇ ਸਥਿਤ ਦੁਕਾਨਦਾਰਾਂ ਅਤੇ ਰਿਹਾਇਸ਼ੀ ਵਸਨੀਕ ਇਹਨਾਂ ਔਰਤਾਂ ਤੋਂ ਡਾਢੇ ਪਰੇਸ਼ਾਨ ਹੋ ਕੇ ਇਹ ਔਰਤਾਂ ਜਦੋਂ ਕਿਸੇ ਵਿਅਕਤੀ ਨੂੰ ਘੇਰਦੀਆਂ ਹਨ ਤਾਂ ਜਾਂ ਕੋਈ ਵਿਅਕਤੀ ਇਹਨਾਂ ਕੋਲ ਖੜ੍ਹਦਾ ਹੈ ਤਾਂ ਉਹ ਦੁਕਾਨ ਜਾਂ ਘਰ ਨਹੀਂ ਦੇਖਦੇ, ਲੋਕਾਂ ਸਾਹਮਣੇ ਸ਼ਰੇਆਮ ਸੌਦੇਬਾਜ਼ੀ ਕਰਦੇ ਹਨ। ਭਾਵੇਂ ਇਹਨਾਂ ਨੂੰ ਕੋਈ ਸ਼ਰਮ ਹਯਾ ਨਾ ਹੋਵੇ, ਪਰ ਇੱਜ਼ਤਦਾਰ ਲੋਕ ਇਹਨਾਂ ਦੀਆਂ ਘਟੀਆ ਹਰਕਤਾਂ ਦੇਖ ਕੇ ਸ਼ਰਮਿੰਦਗੀ ਮਹਿਸੂਸ ਕਰਦੇ ਹਨ ਤੇ ਪੁਲਿਸ ਪ੍ਰਸ਼ਾਸਨ ਦੇ ਢਿੱਲੀ ਕਾਰਗੁਜ਼ਾਰੀ ਨੂੰ ਕੋਸਦੇ ਹਨ।